ਦੋਸਤੋ, ਜਗਰਾਉਂ ਤੋਂ ਜਿਹੜੀ ਰਾਏਕੋਟ ਨੂੰ ਸੜਕ ਜਾਂਦੀ ਆ, ਉਹਦੇ ਰਸਤੇ 'ਚ ਇੱਕ ਗੁਰਦੁਆਰਾ ਪੈਂਦਾ ਚਰਨ ਘਾਟ, ਨਹਿਰ ਦੇ ਕੋਲੇ, ਹੈ ਨਾ। ਸੋ ਉੱਥੋਂ ਦਾ ਇਹ ਲੰਡਰ ਸਾਧ ਆ, ਜਿਹਨੇ ਆਹ ਸਿਰ ਤੇ ਚੁੰਨੀਆਂ ਜਿਹੀਆਂ ਲਪੇਟੀਆਂ ਨੇ। ਸੋ ਇਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਉੱਥੇ ਜਿਹੜਾ ਕੁੜੀਆਂ ਨਾਲ ਮਤਲਬ ਸਰੀਰਕ ਸੰਬੰਧ ਬਣਾ ਰਿਹਾ ਸੀ। ਕੁੜੀਆਂ ਦੀ ਸਹਿਮਤੀ ਦੇ ਨਾਲ ਹੀ ਬਣਾ ਰਿਹਾ ਸੀ, ਪਰ ਗੁਰੂ ਘਰ ਨੂੰ ਇਹਨੇ ਮਤਲਬ ਇਸਤੇਮਾਲ ਕੀਤਾ, ਹੈ ਨਾ, ਮਤਲਬ ਗਲਤ ਸੰਬੰਧ ਜਿਹੜੇ ਗੁਰਦੁਆਰੇ 'ਚ ਬਣਾਏ ਇਹਨੇ। ਕੁੜੀ ਨੇ ਜਿਹੜੀ ਇਕੱਲੀ ਇਕੱਲੀ ਗੱਲ ਦੱਸੀ ਹੈ ਵੀ ਕੀ ਕੀ ਕਰਦਾ ਰਿਹਾ ਇਹ, ਹੈ ਨਾ, ਕਿੰਨੀਆਂ ਕੁੜੀਆਂ ਨਾਲ ਇਹਨੇ ਮਤਲਬ ਰੇਪ ਕੀਤਾ, ਬਲਾਤਕਾਰ ਕੀਤਾ, ਹੈ ਨਾ। ਸੋ ਕੱਲੀ ਕੱਲੀ ਗੱਲ ਇਹਦੀ ਦੱਸੀ ਹੈ ਕੁੜੀ ਨੇ ਕੋਲ ਬਹਿ ਕੇ, ਤੇ ਸਿੰਘਾਂ ਨੇ ਲਾਈਵ ਕਟਾਪਾ ਇਹਦਾ ਕਿਵੇਂ ਕੀਤਾ, ਇਹ ਵੀਡੀਓ ਸਾਰੀ ਦੇਖੋ।
ਭੈਣੇ, ਇਸ ਬਾਬੇ ਨੂੰ ਤੂੰ ਕਿੰਨੇ ਟਾਈਮ ਤੋਂ ਜਾਣਦੀ?
2 ਸਾਲ ਤੋਂ ਵੀਰ ਜੀ।
2 ਸਾਲ ਤੋਂ?
ਹਾਂਜੀ।
ਓਕੇ। ਸਰੀਰਕ ਸੰਬੰਧ ਬਣਾਉਣ ਲਈ ਤੁਸੀਂ ਪਹਿਲਾਂ ਕਿਹਾ ਸੀ ਕਿ ਬਾਬੇ ਨੇ ਕਿਹਾ ਸੀ?
ਜਦੋਂ ਵੀਰ ਜੀ ਮੈਂ ਜਾਣ ਲੱਗੀ ਇਹਨਾਂ ਕੋਲੇ, ਉਦੋਂ ਮੰਮੀ ਮੇਰੇ ਬਿਮਾਰ ਸੀਗੇ ਤੇ ਉਦੋਂ ਮੇਰੀ ਫਰੈਂਡ ਨੇ ਮੈਨੂੰ ਕਿਹਾ ਸੀ, ਕਹਿੰਦੀ ਉੱਥੇ ਬਾਬਾ ਜੀ ਨੇ ਵੀ ਇਲਾਇਚੀਆਂ ਦਾ ਪ੍ਰਸ਼ਾਦ ਦਿੰਦੇ ਨੇ, ਉੱਥੇ ਤੁਸੀਂ ਜਾ ਕੇ ਗੱਲਬਾਤ ਕਰਿਓ। ਮੈਂ ਉੱਥੇ ਗਈ ਤੇ ਮੈਂ ਫੋਟੋ ਦਿਖਾਈ ਇਹਨਾਂ ਨੂੰ ਮੰਮੀ ਦੀ, ਤੇ ਕਹਿੰਦੇ ਵੀ ਹੈਗਾ ਵਾ ਵੀ ਉਹਨਾਂ ਨੂੰ ਟਿਊਮਰ ਆ, ਤੇ ਮੈਂ ਕਿਹਾ ਵੀ ਠੀਕ ਆ, ਤੇ ਕਹਿੰਦੇ ਵੀ ਤੁਸੀਂ ਪ੍ਰਸ਼ਾਦ ਲੈ ਜਾਓ, ਵੀ ਜੇ ਤੁਸੀਂ ਉਹਨਾਂ ਨੂੰ ਲਿਆ ਸਕਦੇ ਹੋ ਤਾਂ ਲੈ ਆਇਓ। ਮੈਂ ਕਿਹਾ ਵੀ ਲਿਆਉਣ ਵਾਲੀ ਕੰਡੀਸ਼ਨ ਨਹੀਂ ਹੈਗੀ ਉਹਨਾਂ ਦੀ। ਕਹਿੰਦੇ ਤੁਸੀਂ ਸਾਡਾ ਨੰਬਰ ਲੈ ਜਾਓ, ਫੋਨ ਕਰ ਲਿਓ ਸਾਨੂੰ। ਤੇ ਮੈਂ ਕਿਹਾ ਚਲੋ ਠੀਕ ਆ। ਕਹਿੰਦੇ ਸੁਬਾਹ ਨੂੰ ਤੁਸੀਂ ਸਾਝਰੇ ਕਾਲ ਕਰ ਲਓ। ਮੈਂ ਮੈਸੇਜ ਕਰਤਾ ਉਹਨਾਂ ਨੂੰ, ਮੈਂ ਕਿਹਾ ਬਾਬਾ ਜੀ ਵੀ ਤੁਸੀਂ ਕਾਲ ਕਰਨ ਲਈ ਕਿਹਾ ਸੀ? ਕਹਿੰਦੇ ਹਾਂਜੀ। ਤੇ ਬਸ ਫਿਰ ਉਸ ਤੋਂ ਬਾਅਦ ਇਹ ਕਹਿੰਦੇ ਵੀ ਅਸੀਂ ਤੁਹਾਨੂੰ ਲਾਈਕ ਕਰਦੇ ਹਾਂ, ਤੁਸੀਂ ਸਾਡੇ ਨਾਲ ਸਾਰੀ ਜ਼ਿੰਦਗੀ ਨਿਭਾ ਸਕੋਗੇ, ਵੀ ਏਦਾਂ ਕਰਕੇ ਬਹੁਤ ਜਾਣੇ ਦੀ ਗੱਲਾਂ
ਤੁਸੀਂ ਤਾਂ ਜਾਣੀ ਕਿ ਤੁਹਾਡੀ ਮਾਂ ਬਿਮਾਰ ਸੀ ਤੇ ਮਾਂ ਦੇ ਇਲਾਜ ਲਈ ਤੁਸੀਂ ਬਾਬੇ ਕੋਲੇ ਗਏ ਸੀ।
ਹਾਂਜੀ, ਮੈਨੂੰ ਪਹਿਲਾਂ ਪਤਾ ਨਹੀਂ ਸੀ ਵੀਰ ਜੀ, ਮੇਰੀ ਤਾਂ ਫਰੈਂਡ ਨੇ ਦੱਸਿਆ ਸੀਗਾ ਵੀ ਉੱਥੇ ਹਾਂਜੀ।
2 ਸਾਲਾਂ ਦੇ ਵਿੱਚ ਜੋ ਤੁਹਾਨੂੰ ਯਾਦ ਆ, ਨਹੀਂ ਯਾਦ, ਤੁਸੀਂ ਕਿੰਨੇ ਵਾਰ ਆਪਸ ਦੇ ਵਿੱਚ ਸੈਕਸ ਕਰ ਚੁੱਕੇ ਆ ਬਿਨਾਂ ਵਿਆਹ?
ਬਹੁਤ ਵਾਰ ਵੀ।
ਕਿੰਨੇ ਵਾਰ? ਗਿਣਤੀ ਭਾਵੇਂ ਘੱਟ ਹੋਵੇ, ਭਾਵੇਂ ਵੱਧ ਹੋਵੇ।
30-40 ਵਾਰ ਤਾਂ ਮਿਲੀ ਹੈ।
ਰਾਤਾਂ 2 ਸਾਲਾਂ ਦੇ ਬਾਹਰ ਕਿੰਨੀਆਂ ਰਹੇ?
ਅਸੀਂ ਤਿੰਨ ਵਾਰੀ ਰਾਤ ਰਹੇ ਜੀ।
ਤਿੰਨ ਵਾਰੀ? ਓਕੇ। ਦੂਜੀ ਗੱਲ, ਗੁਰਦੁਆਰਾ ਸਾਹਿਬ ਦੇ ਵਿੱਚ, ਭੋਰਾ ਸਾਹਿਬ ਦੇ ਵਿੱਚ ਕਿੰਨੇ ਵਾਰੀ ਤੁਸੀਂ ਸੈਕਸ ਕੀਤਾ ਦੋਵਾਂ ਜਣਿਆਂ ਨੇ?
ਹਾਂਜੀ। ਅਸੀਂ ਗਏ ਹਾਂ 20 ਵਾਰੀ, 20 ਵਾਰੀ।
ਉੱਚੀ ਬੋਲ ਭੈਣੇ ਮਾੜਾ, ਕੋਈ ਨਾ।
20-22 ਵਾਰੀ ਤਾਂ ਅਸੀਂ ਮਿਲੇ ਹਾਂ ਬਾਬਾ ਜੀ।
10-20 ਵਾਰ ਘੱਟੋ ਘੱਟ ਤੁਸੀਂ ਐਸ ਬਾਬੇ ਦੇ ਨਾਲ ਪਏ ਆ।
ਹਾਂਜੀ।
ਇਹਨਾਂ ਨੇ ਸਰੀਰਕ ਸੰਬੰਧ ਬਣਾਏ?
ਹਾਂਜੀ।
ਬਾਬੇ ਨੇ ਤੁਹਾਨੂੰ ਵਿਆਹ ਦਾ ਲਾਰਾ ਲਾਇਆ ਸੀ, ਮੈਂ ਵਿਆਹ ਕਰਾਊਂ ਤੇਰੇ ਨਾਲ?
ਹਾਂਜੀ, ਵਿਆਹ ਤਾਂ ਸ਼ੁਰੂ ਤੋਂ ਹੀ ਕਹਿ ਰਹੇ ਸੀ, ਉਦੋਂ ਪਹਿਲਾਂ ਹੀ ਕਿਹਾ ਸੀ ਵੀਰ ਜੀ ਇਹਨਾਂ ਨੇ, ਕਹਿੰਦੇ ਸੀਗੇ ਵੀ ਸਾਡੇ ਨਾਲ ਵੀ ਧੋਖਾ ਹੋਇਆ ਹੋਇਆ ਵਾ।
ਸਾਡੇ ਕੋਲੇ ਕੁਝ ਵੀਡੀਓ ਰਿਕਾਰਡਿੰਗਾਂ, ਫਿਰ ਫੋਟੋ ਤੇ ਤੁਹਾਡੀਆਂ ਚੈਟ ਤੇ ਕਾਲਾਂ, ਘੱਟੋ ਘੱਟ ਨਹੀਂ ਤਾਂ 60-62 ਤੁਹਾਡੀਆਂ ਫੋਨ ਕਾਲਾਂ ਆਈਆਂ।
ਹਾਂਜੀ।
ਉਹਦੇ ਵਿੱਚੋਂ ਆਹ ਆਵਾਜ਼ ਕਿਹਦੀ ਆ? ਆਹ ਦੋ ਆਵਾਜ਼ਾਂ ਇਹ ਕਿਹਦੀਆਂ ਕਿਹਦੀਆਂ? ਇਹ ਕਹਿੰਦਾ ਮੈਂ ਤੈਨੂੰ ਚੱਕ ਕੇ ਲੈ ਜਾਣਾ, ਕੌਣ ਕਹਿ ਰਿਹਾ? ਆਹ ਕੁੜੀ ਕੌਣ ਆ?
ਚਲੋ ਵੀ ਬੰਦ ਕਰੋ। ਇਹ ਉਹ ਬੰਦ ਹੀ ਹੈ ਨਾ।
ਟਾਈਮ ਵੇਟ ਵੀ ਨਹੀਂ ਕਰਨੀ ਪੈਣੀ। ਹੋ ਗਈ ਨਾ ਗੱਲ?
ਤੁਸੀਂ ਸੇਵਾਦਾਰ ਕਿਹੜੇ ਸਥਾਨ ਦੇ ਮੁੱਖ ਹੋ ਤੁਸੀਂ ਹੈਗੇ ਸੇਵਾਦਾਰ ਮੁੱਖ?
ਆਪਣੇ ਸਥਾਨ ਤੋਂ ਜਾ ਕੇ।
ਚਰਨ ਘਾਟ ਦੇ। ਅੰਮ੍ਰਿਤ ਛਕਿਆ ਜੀ? ਵਿਆਹ ਹੋਇਆ ਸੀ? ਜਵਾਕ ਹੈਗੇ ਆ?
ਉਹ ਤਾਂ ਕਿਤੇ ਬੈਠੇ ਅਸੀਂ ਬਾਅਦ ਚ ਗੱਲ।
ਆਹ ਕੌਣ ਆ?
ਨਹੀਂ, ਇਹਨਾਂ ਨਾਲ ਐ ਨਹੀਂ ਕੋਈ ਐਸੀ ਗੱਲ ਨਹੀਂ ਹੈਗੀ ਜਿਵੇਂ
ਬਾਬਾ ਜੀ, ਸਾਰਾ ਕੁਝ ਹੈਗਾ, ਵੀਡੀਓ
ਨਹੀਂ, ਉਹ ਤਾਂ ਬਾਬਾ ਜੀ ਨੂੰ ਪਤਾ, ਉਹ ਇਹਨਾਂ ਤੋਂ ਮੁੱਕਰਦੇ ਨਹੀਂ ਹੈਗੇ ਨਾ, ਇਹਨਾਂ ਤੋਂ ਮੁੱਕਰੇ ਪਹਿਲਾਂ। ਹਾਂਜੀ।
ਆਹ ਕੁੜੀ ਕੌਣ ਆ? ਬੇਸਵਾ ਇਹ?
ਨਹੀਂ ਨਹੀਂ, ਵੇਸਵਾ ਕਾਹਨੂੰ ਬਾਬਾ ਜੀ, ਹੱਦ ਕਰਤੀ।
ਫਿਰ ਨਹੀਂ।
ਕਦੇ ਉਹਨੂੰ ਕਿਹਾ ਹੋਵੇ ਐਸੀ ਗੱਲ? ਕਿਹਾ ਪੁੱਤ ਤੈਨੂੰ ਕਦੇ ਵੇਸਵਾ ਜਾਂ ਕੁਛ ਹੋਰ?
ਕਿਉਂਕਿ ਹੁਣ ਪੁੱਤ ਨਾ ਕਹੋ, ਮੂੰਹ ਚ ਪੁੱਤ।
ਨਹੀਂ, ਨਹੀਂ, ਪੁੱਤ
ਇੱਥੇ ਸਾਰੇ ਕੁਝ ਕੇ ਬੈਠੇ ਆ, ਠੀਕ ਹੈ ਨਾ?
ਜੇ ਉਹਨਾਂ ਨੂੰ ਕੋਈ ਇਹੋ ਜਿਹੀ ਲਫ਼ਜ਼ ਕਿਹਾ ਜਾਂ ਉਹਨਾਂ ਦੀ ਸ਼ਾਨ ਕਦੇ ਬੋਲਿਆ ਹੋਵੇ।
ਉਹਨਾਂ ਨਾਲ ਕੇ ਗੱਲ ਕਰੋ, ਪੁੱਤ ਕਹਿ ਕੇ ਗੱਲ ਕਰੋ।
ਇਹਨੂੰ ਕਦੇ ਤੁਸੀਂ ਧੱਕੇ ਨਾਲ ਨਹੀਂ ਚੱਕ ਕੇ ਲਿਆ?
ਨਹੀਂ।
ਗੱਲ ਸੱਚੀ। ਤੁਹਾਡੀ ਸਹਿਮਤੀ ਸੀ, ਤੁਹਾਡੀ ਯਾਰੀ ਲੱਗ ਗਈ, ਤੁਸੀਂ ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਬਣਾਇਆ ਤੇ ਉਹਦੇ ਵਿੱਚ ਤੁਸੀਂ ਗ੍ਰਸਤ ਕਰਦੇ ਸੀ। ਜੇ ਉਹ 40 ਵਾਰ ਕਹਿੰਦੀ, ਮੈਂ ਤੁਹਾਨੂੰ ਦੋ ਵਾਰ ਵੀ ਕਹਿੰਦਾ।
ਹਾਂਜੀ।
ਹੋ ਜਾਣਾ ਸੱਚਾ ਨਹੀਂ? ਮੇਰੀ ਤੁਸੀਂ ਗੱਲ ਨੂੰ ਮੇਰੀ ਗੱਲ ਨੂੰ ਚੈਲੰਜ ਕਰ ਦਿਓ।
ਬਣਾ ਲਿਆ।
ਕਿਵੇਂ?
ਅਸੀਂ ਦੋ ਕੁੜੀਆਂ ਹੋਰ ਲੈ ਗਏ।
ਨਹੀਂ।
ਲਿਆ ਜੀ, ਦੱਸੋ।
ਅਸੀਂ ਦੋ ਕੁੜੀਆਂ ਦੇ ਸਾਹਮਣੇ ਭੱਜ ਗਏ ਵੀ ਤੁਸੀਂ ਉਹ ਕੁੜੀਆਂ ਕਹਿਣਗੇ ਵੀ ਅਸੀਂ ਮੀਡੀਆ 'ਚ ਜਾਂ ਥਾਣੇ ਨਹੀਂ ਜਾਣਾ ਚਾਹੁੰਦੇ, ਪਰ ਬਾਬੇ ਨੇ ਸਾਡੇ ਨਾਲ ਸਿਰਫ ਕੀਤਾ, ਬਾਹਰ ਲਿਆ
ਤੁਸੀਂ
ਨਹੀਂ ਬਾਬਾ ਚਲੋ ਮੰਨਿਆ ਉਹਦੇ ਨਾਲ ਆਪਾਂ ਹਨਾ ਜੋ ਵੀ ਕਿਹਾ ਤੁਸੀਂ।
ਇਹ ਤਾਂ ਕੁੜੀ ਦਲੇਰ ਆ। ਪਰ ਬਾਬਾ ਜੀ, ਤੁਹਾਨੂੰ ਹੋਰ ਜਗ੍ਹਾ ਨਹੀਂ ਮਿਲੀ, ਗੁਰੂ ਸਾਹਿਬ ਉੱਤੇ ਗੁਰੂ ਆਪਣਾ, ਠੀਕ ਆ, ਪਾਠ ਪ੍ਰਕਾਸ਼ ਹੁੰਦਾ ਵਾ ਗੁਰੂ ਸਾਹਿਬ ਦੀ। ਸਾਹਿਬ ਹੈ, ਪਰ ਠੀਕ ਹੈ ਨਾ?
ਦੂਜੀ ਗੱਲ ਹੋਰ ਬੰਦੇ ਨੂੰ ਇਹਨੇ ਤੁਹਾਨੂੰ ਫੋਨ ਤੇ ਕੀ ਕਿਹਾ ਵੀ ਕਿਹੜੇ ਕਿਹੜੇ ਬੰਦੇ ਨਾਲ ਸੈਕਸ ਕਰ?
ਤੇ ਤੁਸੀਂ ਗ੍ਰਸਤ ਕਰ ਰਹੇ ਹੋ।
ਕਿਹੜੇ ਸੇਵਾਦਾਰ ਨਾਲ ਕਹਿੰਦੇ?
ਕਿਹੜੇ ਸੇਵਾਦਾਰ? ਦੱਸਣਾ, ਸੋਚਣਾ।
ਦੱਸ ਬਾਬੇ, ਦੱਸ।
ਉਹ ਇੱਥੋਂ ਸੀ ਵੀਰ ਜੀ, ਸਤਨਾਮ ਸੀਗੇ ਤੇ ਉਹ ਉਹਨਾਂ ਨੂੰ ਇਹ ਕਹਿੰਦੇ ਸੀਗੇ, ਉਹ ਕਹਿੰਦੇ ਸੀਗੇ ਵੀ ਜੇ ਤੂੰ ਮਿਲੇਗਾ ਤਾਂ ਮੈਂ ਵੀ ਮਿਲਣਾ ਵਾ। ਤੇ ਇਹ ਮੈਨੂੰ ਕਹਿਣ ਲੱਗ ਗਏ, ਕਹਿੰਦੇ ਵੀ ਕੋਈ ਗੱਲ ਨਹੀਂ ਵੀ ਤੂੰ ਚੱਲ ਵੀ। ਮੈਂ ਕਿਹਾ ਵੀ ਨਹੀਂ, ਮੈਂ ਇਦਾਂ ਦੀ ਨਹੀਂ ਹੈਗੀ, ਵੀ ਜੇ ਤੁਸੀਂ ਮੇਰੇ ਨਾਲ ਰਿਲੇਸ਼ਨ ਬਣਾਇਆ ਤਾਂ ਮੈਂ ਤੁਹਾਡੇ ਨਾਲ ਹੀ ਬਣਾਉਂਗੀ। ਤੇ ਇਹ ਕਹਿੰਦੇ ਸੀਗੇ ਕੋਈ ਗੱਲ ਨਹੀਂ, ਇੱਕ ਸਾਈਡ ਉਹ ਪੈ ਜਾਊਗਾ। ਮੈਂ ਕਿਹਾ ਨਹੀਂ, ਮੈਂ ਇਦਾਂ ਦੀ ਨਹੀਂ ਹੈਗੀ।
ਸੰਨ 2024, 8ਵਾਂ ਮਹੀਨਾ, 9 ਤਰੀਕ, ਤੁਸੀਂ ਕਿੱਥੇ ਸੀ?
ਕੋਈ ਨਹੀਂ।
ਇੱਕ ਸ਼ਾਪ ਦੇ ਵਿੱਚ।
ਉਸ ਦਿਨ ਸੈਕਸ ਕੀਤਾ?
ਹਾਂਜੀ।
ਬਾਬਾ ਕੀਤਾ?
ਬਾਬੇ ਨੇ ਕੀਤਾ ਬੜੀ, ਪਰ ਬਾਬੇ ਨੇ ਕੀ ਫਿਰ ਚਲੋ ਅਸੀਂ ਕਹਿੰਦੇ, ਤੁਸੀਂ ਦੱਸ ਦਿਓ ਵੀ ਨੂੰ ਕਿੰਨੀ ਵਾਰ ਕੀਤਾ ਇਹਨਾਂ ਨੇ ਸੈਕਸ?
ਗੱਲ ਨਹੀਂ ਹੈਗੀ।
ਨਹੀਂ, ਮੇਰੇ ਨਹੀਂ ਐ ਨਹੀਂ ਹੋਇਆ। ਮੈਂ ਕੋਈ ਗਿਣਤੀ ਨਹੀਂ ਕੀਤੀ ਹੈਗੀ ਨਾ, ਇੰਨਾ ਜ਼ਿਆਦਾ ਵੀ ਨਹੀਂ ਹੋਇਆ।
ਬਾਬਾ ਇਹ
ਜ਼ਿਆਦਾ ਨਹੀਂ ਹੋਇਆ, 10 ਵਾਰ, 15 ਵਾਰ, 20 ਵਾਰ।
ਹਾਂਜੀ।
ਕੱਪੜੇ ਲਾ ਕੇ ਭੇਜਦੇ ਕੁੱਤੇ।
ਇਹਦੇ ਬਾਬੇ ਮੇਰੀ ਗੱਲ ਤਾਂ ਸੁਣ, 10 ਵਾਰ, 15 ਵਾਰ, ਕਿੰਨੀ ਵਾਰ ਕੀਤਾ ਤੁਸੀਂ?
ਨਹੀਂ, ਇੰਨਾ ਨਹੀਂ ਪਤਾ, ਮੇਰੇ ਪਤਾ ਨਹੀਂ।
ਚਲੋ ਫਿਰ ਮੈਂ ਛੱਡੋ ਮੇਰੀ।
ਇਹਨਾਂ ਨੂੰ
ਅਸੀਂ ਸੀਗੇ ਆ ਭਗਵਤੀ ਦੀ ਸਾਨੂੰ ਸਹੁੰ ਲੱਗੇ, ਇਹਦੇ ਪਿੱਛੇ ਨਹੀਂ ਆਏ ਅਸੀਂ।
ਇਹ ਖਾਂਦੇ ਆ, ਤੁਸੀਂ ਖਾਈ ਜਾਂਦੇ।
ਤੁਸੀਂ ਦੋਨੇ ਹੀ ਇਸ ਕੰਜਰਪੁਣੇ ਦੇ ਹੱਕਦਾਰ ਆ, ਚੁੱਤੀਆਂ ਦੇ ਹੱਕਦਾਰ ਆ, ਕੰਜਰਪੁਣਾ ਕੀਤਾ। ਅਸੀਂ ਆਏ ਹਾਂ ਸਥਾਨ ਨੂੰ ਲੈ ਕੇ, ਸਮਝ ਗਏ? ਉੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈਗਾ ਕਿ ਨਹੀਂ ਹੈਗਾ?
ਹੈਗਾ ਜੀ।
ਹੈਗਾ।
2003 ਦਾ।
ਹੈਗਾ।
ਗੁਰੂ ਗ੍ਰੰਥ ਸਾਹਿਬ ਦਾ ਹੈਗਾ, ਮੈਂ ਦੇਖਿਆ ਹੈ ਪ੍ਰਕਾਸ਼।
ਹੈਗਾ। ਫਿਰ ਤੁਸੀਂ ਨਾਲ ਤੁਰੇ ਫਿਰਦੇ ਤੇ ਨਾਲ ਗੱਡੀ 'ਚ ਬਹਿ ਕੇ ਆਏ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਕੀ ਮੂੰਹ ਦਿਖਾਓਗੇ ਤੁਸੀਂ?
ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਕੀ ਜਵਾਬ ਦੋਗੇ?
ਛੋਟੇ ਸਾਹਿਬਜ਼ਾਦੇ ਨੂੰ ਨੀਹਾਂ 'ਚ ਚਿਣਨ ਵਾਲੇ ਗੁਨਾਹਗਾਰ ਨਹੀਂ ਸੀ, ਜਿਹੜੇ ਉਹਨੂੰ ਵੇਖ ਰਹੇ ਸੀ ਵੀ ਗੁਨਾਹਗਾਰ ਸੀ। ਕੁੜੀ ਹੱਕ ਦਾ ਇਹਦੇ ਹੱਕ 'ਚ ਸੀ ਬਾਬੇ ਦੇ, ਇਹਨਾਂ ਦੀ ਯਾਰੀ ਸੀ, ਕੀਤਾ, ਸਾਨੂੰ ਕੋਈ ਰੋਸ ਨਹੀਂ ਹੈ। ਬਾਹਰ ਕੀਤਾ ਤਾਂ ਵੀ ਬਾਬਾ ਹੱਕਦਾਰ ਆ ਠੋਕਣ ਦਾ ਵੀ ਇਹ ਇੱਕ ਗੁਰਦੁਆਰੇ ਦਾ ਮੁਖੀ ਆ, ਲੋਕ ਇਹਦੇ ਪੈਰੀ ਹੱਥ ਲਾਉਂਦੇ ਆ ਕੇ, ਉੱਥੇ ਦਾੜਾ ਪ੍ਰਕਾਸ਼ ਆ, ਚੋਲਾ ਪਾ ਕੇ ਰੱਖਦਾ, ਰਾਜੇ ਮਹਾਰਾਜਾ ਨੂੰ ਰਹਿੰਦਾ ਵਾ ਤੇ ਬਾਹਰ ਜਨਾਨੀਆਂ ਨਾਲ ਤੁਰੇ ਫਿਰੇ। ਬਾਬਾ ਫੋਨ ਦਿਓ ਆਪਦਾ।
ਲੋ ਬਾਬਾ, ਤੁਹਾਡਾ ਇੱਕ ਨਿਹੰਗ ਸਿੰਘ ਆ, ਉਹਦਾ ਫੋਨ।
ਨਹੀਂ ਸਿੰਘ ਨਹੀਂ, ਸੇਵਾਦਾਰ ਹੈ।
ਸੇਵਾਦਾਰ।
ਹੁਣੇ ਬੰਦ ਕੀਤੀ ਵੀਰੇ, ਹੁਣੇ ਕੀਤੀ।
ਉਹ ਮੈਂ ਬਿਜੀ ਹਾਂ ਕਿਤੇ ਬੈਠਾ, ਬਾਅਦ ਚੋਂ ਗੱਲ ਕਰਦਾ, ਬਾਅਦ ਚੋਂ ਗੱਲ ਕਰਦਾ। ਫੋਨ।